ਮੰਤਰੀ ਸਾਹਿਬ, ਜਿਸ ਤਰ੍ਹਾਂ ਬਰਸਾਤਾਂ ਹੁਣ ਆਉਣ ਵਾਲੀਆਂ, 10-15 ਮਾਨਸੂਨ ਆ ਜਾਣਾ ਹੈ, ਅਜੇ ਸਫਾਈਆਂ ਨਹੀਂ ਹੋਈਆਂ ਡਰੇਨਾਂ ਦੀ, ਇਹ ਆਉਣ ਵਾਲੇ ਸਮੇਂ ਇਸ ਲਈ ਕੋਈ ਚੱਲ ਰਿਹਾ ਮਾਨ ਤੋਂ ਕਿਆ
ਤੁਸੀਂ ਡਰੇਨਾਂ ਤੇ ਜਾ ਕੇ ਦੇਖੋ, ਤਕਰੀਬਨ ਅਸੀਂ ਸਾਰੀਆਂ ਸਫਾਈਆਂ ਕਰਾਤੀਆਂ ਨੇ।
ਘੱਗਰ ਵਾਲਾ ਪਾਸਾ ਜੀ।
ਅਸੀਂ ਨਦੀ ਦੀ ਵੀ ਸਫਾਈ ਕਰਾਈ, ਚੋਏ ਦੀ ਸਫਾਈ ਕਰਾਈ। ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਤੁਸੀਂ ਗੇੜਾ ਮਾਰ ਕੇ ਵੀ ਆਓ। ਆ ਜਿਹੜਾ ਬੰਮਣੇ ਵਾਲਾ ਚੋਆ ਹੈ, ਇਧਰ ਆ ਨਦੀ ਤੇ ਲਗਾਤਾਰ ਮਸ਼ੀਨਾਂ ਚੱਲ ਰਹੀਆਂ ਨੇ, ਉਹ ਸਾਰਾ ਕਰ ਰਹੇ ਹਾਂ ਅਸੀਂ।
ਮਾਨਸੂਨ ਸਿਰ ਤੇ ਹੈ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਵੀ ਕੁਝ ਦਿਨਾਂ ਦੇ ਵਿੱਚ ਬਰਸਾਤ ਹੋ ਸਕਦੀ ਹੈ, ਲੇਕਿਨ ਸਮਾਣਾ, ਪਟਿਆਲਾ ਜ਼ਿਲ੍ਹੇ ਦੇ ਕੈਥਲ ਔਰ ਜਿਹੜੇ ਪਿੰਡ ਹੈ ਲੱਗਦੇ ਹਰਿਆਣਾ ਕੇ ਔਰ ਪੰਜਾਬ ਦੇ, ਉੱਥੇ ਹੜ੍ਹ ਕੇ ਹਾਲਾਤ ਕਿਸ ਤਰ੍ਹਾਂ ਹੋ ਸਕਦੇ ਹੈ ਕਿ ਹਾਂਸੀ ਪਠਾਨ ਨਹਿਰ ਦੇ ਜਿਹੜੇ ਸਾਈਫਨ ਹੈ ਉਹ ਭਰੇ ਪਏ ਹੈ ਮਿੱਟੀ ਕੀ ਗਾਦ ਤੋਂ, ਔਰ ਜਿਹੜੇ ਮੀਰਾਪੁਰ ਚੋਂ ਹੈ ਉਹਦੇ ਵੀ ਸਫਾਈ ਨਹੀਂ ਕੀਤੀ ਗਈ। ਕਿਸਾਨਾਂ ਦਾ ਕਹਿਣਾ ਹੈ ਪਿਛਲੇ ਵਾਰ ਵੀ ਇਸ ਇਲਾਕੇ 'ਚ ਹੜ੍ਹ ਆਏ ਸੀ ਔਰ ਕਿਸਾਨਾਂ ਦਾ ਮਾਲੀ ਤੇ ਜਾਨੀ ਨੁਕਸਾਨ ਹੋਇਆ ਸੀ। ਇਸ ਇਲਾਕੇ ਦੇ ਕਿਸਾਨ ਖੜੇ ਹੈ ਜਿਹੜੇ ਪ੍ਰਭਾਵਿਤ ਹੁੰਦੇ ਹੈ ਲੰਬੇ ਸਮੇਂ ਤੋਂ। ਅਸੀਂ ਵੀ 30 ਸਾਲ ਤੋਂ ਮੈਂ ਵੀ ਦੇਖ ਰਿਹਾ ਇਸ ਇਲਾਕੇ ਦੀ, ਇਸ ਸਮੱਸਿਆ ਦਾ ਹੱਲ ਕਿਸੇ ਸਰਕਾਰ ਨੇ ਨਹੀਂ ਕੀਤਾ। ਭਜਨ ਸਿੰਘ ਜੀ, ਕਿਆ ਕਹੋਗੇ, ਜਿਹੜੇ ਅਸੀਂ ਤਾਂ ਲੰਬਾ ਸਮਾਂ ਮੈਂ ਵੀ ਦੇਖ ਲਿਆ ਵੀ ਤੁਸੀਂ ਵੀ ਦੇਖ ਰਹੇ ਹੋ, ਕੀ ਹਾਲਾਤ ਹੈ ਹੁਣ?
ਦੇਖੋ, ਇੱਥੇ ਹਾਲਾਤ ਤਾਂ ਸਿਰਫ ਬਿਆਨਬਾਜ਼ੀ ਦੇ ਨੇ। ਕੋਈ ਵੀ ਪਹਿਲੀ ਗੱਲ ਕੋਈ ਆਉਂਦਾ ਨਹੀਂ, ਦੂਜੀ ਗੱਲ ਜੇ ਕੋਈ ਆਵੇ ਤੇ ਬਿਆਨਬਾਜ਼ੀ ਕਰਕੇ ਜੋ ਵੀ ਫਲੱਡ 'ਚ ਆਉਣਾ, ਬਿਆਨਬਾਜ਼ੀ ਕਰਕੇ ਜੀ ਅੱਗੋਂ ਤੁਹਾਡਾ ਸਮਾਧਾਨ ਕਰ ਦਾਂਗੇ, ਜਿਹੜਾ ਹੱਲ ਕੱਢ ਦਾਂਗੇ, ਲੇਕਿਨ ਇਹਦਾ ਕੋਈ ਹੱਲ ਨਹੀਂ ਨਿਕਲਦਾ। ਕੋਈ ਸਰਕਾਰ ਬੈਠ ਕੇ ਗੱਲ ਨਹੀਂ ਕਰਦੀ, ਕੋਈ ਸਾਡੇ ਕੋਲ ਤੇ ਆਣ ਕੇ ਸਾਨੂੰ ਪੁੱਛਦਾ ਨਹੀਂ ਵੀ ਤੁਹਾਡਾ ਹੁਣ ਅਸੀਂ ਕੀ ਕਰੀਏ, ਵੀ ਉੱਤੋਂ ਬਰਸਾਤਾਂ ਹੋਣ ਵਾਲੀਆਂ ਨੇ, ਮੌਨਸੂਨ ਸਿਰ ਤੇ ਹੈ, ਵੀ ਅਸੀਂ ਤੁਹਾਡੇ ਵਾਸਤੇ ਕੀ ਕਰ ਸਕਨੇ ਆ।
ਹਾਂਸੀ ਪਠਾਨ ਨਹਿਰ ਤੁਹਾਡੇ ਵਾਸਤੇ ਕਿੰਨੇ ਕੀ ਹੈ ਸਾਬਿਤ ਹੋ ਰਹੀ ਹੈ?
ਹਾਸੀ ਪਟਾਲਾ ਸਾਡੇ ਵਾਸਤੇ ਇੱਕ ਮੌਤ ਖੜੀ ਹੈ ਬਿਲਕੁਲ, ਕਿਉਂ ਕਿ ਉਹਨਾਂ ਨੇ ਉੱਤੋਂ ਘੱਗਰ ਦਾ ਬੈੱਡ ਜਿਹੜਾ 12 ਫੁੱਟ ਥੱਲੇ ਕਰ ਦਿੱਤਾ ਹੈ, ਅੱਧਾ ਘੱਗਰ ਉਹਨੇ ਬੰਦ ਕਰਤਾ ਹੈ, ਅੱਧਾ ਥੱਲੇ ਮਿੱਟੀ ਨੇ ਬੰਦ ਕਰਤਾ ਹੈ। 6 ਫੁੱਟ ਦੇ ਵਿੱਚੋਂ ਸੱਤ ਜ਼ਿਲ੍ਹਿਆਂ ਦਾ ਪਾਣੀ ਲੰਘਣਾ ਕਿਤੇ ਸੌਖੀ ਜਿਹੀ ਗੱਲ ਹੈ? 6 ਫੁੱਟ ਦੇ ਵਿੱਚੋਂ ਸੱਤ ਜ਼ਿਲ੍ਹਿਆਂ, ਅੱਠ ਦਾ ਪਾਣੀ ਲੰਘ ਕੇ ਆਉਣਾ ਹੈ। ਕਾਲੇ ਅੰਬ ਤੱਕ ਪਾਣੀ ਆਉਂਦਾ, ਚੰਡੀਗੜ੍ਹ ਦਾ ਸਾਰਾ ਪਾਣੀ ਇੱਥੇ। ਸਾਡਾ ਪਿੰਡ ਜਿਹੜਾ ਹੈ, ਇਹ ਇੱਕ ਡੈਮ ਬਣ ਚੁੱਕੀ ਹੈ। ਸਾਰਾ ਇਕੱਠਾ ਹੋ ਕੇ ਸਾਡੇ ਪਿੰਡੋਂ ਪਾਣੀ ਲੰਘਣਾ ਹੈ। ਇਹ ਇੱਥੇ ਸਾਰਾ ਇਕੱਠਾ ਹੋਣਾ ਹੈ ਆਣ ਕੇ।
ਕੋਈ ਕੰਮ ਨਹੀਂ ਅਧਿਕਾਰੀਆਂ ਦਾ। ਨਾਮ ਆਪ ਜੀ ਸਰਪੰਚ ਸਾਹਿਬ।
ਕੋਈ ਕੰਮ, ਕੋਈ ਅਧਿਕਾਰੀ ਆਇਆ ਹੀ ਨਹੀਂ ਜੀ, ਕੋਈ ਆਇਆ ਨਹੀਂ। ਅਸੀਂ ਸਗੋਂ ਜੋ ਤੁਸੀਂ ਮੇਰੀ ਗੱਲ ਪਹਿਲਾਂ ਨਹੀਂ ਸਮਝੇ, ਮੈਂ ਤੁਹਾਨੂੰ ਦੱਸਣਾ ਵੀ ਜਿਹੜਾ ਮੀਰਾਪੁਰ ਵਾਲਾ ਚੋਆ ਹੈ ਨਾ, ਉਹ ਸੜਕ ਦਾ ਜਿਹੜਾ ਥੱਲੇ ਬੈੱਡ ਹੈ, ਉਹ ਉੱਚਾ ਹੈ। ਇਹ ਪੁਰਾਣਾ ਨਿਕਲਿਆ, ਉਦੋਂ ਛੋਲੇ ਛਾਲੇ ਹੁੰਦੇ ਸਨ। ਉਹ ਬੈੱਡ ਦੀ ਰਿਕੁਐਸਟ ਹਾਂ ਕਈ ਵਾਰੀ ਕੀਤੀ ਵੀ ਇਹ ਪੁੱਟੋ, ਆਂਦੇ ਹਨ ਫਲੱਡ ਦੇ ਵਿੱਚ ਵੀ ਅਗਲੀ ਵਾਰੀ ਪੁੱਟ ਦਿਆਂਗੇ। ਇਹ ਅੱਜ ਤੱਕ ਕੋਈ ਪੁੱਛਣ ਨਹੀਂ ਆਇਆ, ਹੁਣ ਕਦੋਂ ਪੁੱਟਣਗੇ?
ਸਾਲ ਲੰਘ ਗਿਆ।
ਸਾਲ ਲੰਘ ਗਿਆ, ਕੋਈ ਪੁੱਟਣ ਨਹੀਂ ਆਇਆ। ਦੂਜੀ ਗੱਲ, ਘੱਗਰ ਸਾਰਾ 16 ਫੁੱਟ ਦੇ ਉਹਨਾਂ ਬੰਦ ਕਰ ਛੱਡਿਆ ਹੈ। ਘੱਗਰ ਰਹਿ ਹੀ ਨਹੀਂ ਗਿਆ। ਉੱਥੇ ਜਿੰਨੀ ਕੁ ਠੇਕੇਦਾਰ ਮਿੱਟੀ ਚਾਹੁੰਦਾ ਹੈ, ਉਨੀ ਕੁ ਪੁੱਟ ਲੈਂਦਾ। ਹਰਿਆਣਾ ਸਰਕਾਰ ਨਾਲ ਗੱਲ ਨਹੀਂ ਇਹ ਕਰਦੇ, ਨਾ ਉਹ ਪੁੱਟਦੇ ਨੇ। ਸਾਨੂੰ ਤੇ ਮੌਤ ਹੀ ਦਿਖਦੀ ਵੀ ਨਾਲੇ ਪਨੀਰੀ ਬੀਜਨੇ ਆ, ਨਾਲੇ ਹੁਣ ਉੱਚੇ ਥਾਂ ਪਨੀਰੀ ਲਈ ਲੱਭਨੇ ਆ ਪਏ। ਕੋਈ ਅਧਿਕਾਰੀ ਸਾਡੇ ਕੋਲ ਕੋਈ ਗੱਲ ਸੁਣ ਨਹੀਂ।
ਕਿਸਾਨਾਂ ਨੂੰ ਜਿਹੜਾ ਹਾਸੀਮੜਾ ਨਹਿਰ ਹੈ, ਇਹ ਉਹਨਾਂ ਨੂੰ ਮੌਤ ਵਾਂਗੂ ਦਿਖਦੀ ਹੈ, ਕਿਉਂਕਿ ਹਾਸੀਮੜਾ ਨਹਿਰ ਦੇ ਕਰਕੇ ਘੱਗਰ ਦੇ ਪਾਣੀ ਵਿੱਚ ਰੁਕਾਵਟ ਪੈਂਦੀ ਹੈ। ਉਹ ਰੁਕਾਵਟ ਹੀ ਪਟਿਆਲਾ ਔਰ ਕੈਥਲ ਜ਼ਿਲ੍ਹੇ ਕੇ ਕਿਸਾਨਾਂ ਤੇ ਆਮ ਲੋਕਾਂ ਦਾ ਭਾਰੀ ਨੁਕਸਾਨ ਕਰਦੀ ਹੈ। ਲੇਕਿਨ ਹਰ ਸਾਲ ਹੜ੍ਹ ਆਉਂਦੇ ਹੈ ਔਰ ਅਧਿਕਾਰੀ ਆਉਂਦੇ ਹੈ, ਗੇੜੇ ਮਾਰ ਕੇ ਚਲੇ ਜਾਂਦੇ, ਲੇਕਿਨ ਇਸਕਾ ਮੁਕੰਮਲ ਹੱਲ ਅੱਜ ਤੱਕ ਨਹੀਂ ਕੀਤਾ ਗਿਆ, ਜਿਸ ਕਰਕੇ ਇਸ ਇਲਾਕੇ ਦੇ ਕਿਸਾਨ ਤੇ ਆਮ ਜਿਹੜੇ ਲੋਕ ਹੈ, ਉਹਨਾਂ ਨੂੰ ਇਸਕਾ ਨੁਕਸਾਨ ਭੁਗਤਣਾ ਪੈ ਰਿਹਾ ਹੈ। ਲੇਕਿਨ ਆਉਣ ਵਾਲਾ ਸਮਾਂ ਹੁਣ ਦੱਸੇਗਾ ਵੀ ਸਰਕਾਰ ਇਸ ਜਿਹੜੀ ਸਮੱਸਿਆ ਹੈ ਕਿਸਾਨਾਂ ਕੀ ਕਿਸ ਤਰ੍ਹਾਂ ਹੱਲ ਕਰਦੀ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC News, Samana.